ਭਗਤ ਸੂਰਮਾ ਤੇ ਦਾਨ ਕਰਨ ਵਾਲਾ, ਪੈਦਾ ਲਾਲ ਮਾ ਜਗ ਤੇ ਕਰੇ ਕੋਈ ਕੋਈ। ਹਰ ਕੋਈ ਆਪਣੀ ਪੰਡ ਨੂੰ ਚੁੱਕਦਾ ਹੈ, ਪੰਡ ਕਿਸੇ ਦੀ ਸੀਸ ਤੇ ਧਰੇ ਕੋਈ ਕੋਈ। ਬਈ ਮਿੱਠਾ ਬੋਲੇ ਤੇ ਦੁਨੀਆ ਖੁਸ਼ ਹੁੰਦੀ, ਮਿੱਠਾ ਬੋਲੇ ਤੇ ਦੁਨੀਆ ਖੁਸ਼ ਹੁੰਦੀ, ਕੌੜਾ ਬੋਲਿਆ ਪਰ ਕਿਸੇ ਦਾ ਜਰੇ ਕੋਈ ਕੋਈ। ਖਾਤਰ ਆਪਣੇ ਮਰ ਗਈ ਕੁੱਲ ਦੁਨੀਆ, ਪਰ ਦੇਸ਼ ਕੌਮ ਧਰਮ ਦੇ ਬਦਲੇ ਮਰੇ ਕੋਈ ਕੋਈ। ਸ਼ਹਾਦਤ ਉਹੀ ਦਿੰਦੇ ਨੇ ਜਿਨ੍ਹਾਂ ਨੂੰ ਦੇਸ਼ ਕੌਮ ਧਰਮ ਦੇ ਨਾਲ ਪਿਆਰ ਹੋਵੇ ਜਾਂ ਜਿਨ੍ਹਾਂ ਦੇ ਕੋਲ ਇਬਾਦਤ ਹੋਵੇ। ਭਰੇ ਦਰਬਾਰ ਦੇ ਵਿੱਚ ਡੱਲਾ ਚੌਧਰੀ ਆਣ ਕੇ ਕਲਗੀਧਰ ਪਾਤਸ਼ਾਹ ਦੇ ਸਨਮੁਖ ਆਖਦਾ, ਪਾਤਸ਼ਾਹ, ਜੇ ਕਿਤੇ ਮੈਨੂੰ ਯਾਦ ਕੀਤਾ ਹੁੰਦਾ, ਤੁਹਾਡੇ 500 ਘੋੜ ਸਵਾਰ, ਛੇ ਛੇ ਫੁੱਟੇ ਜਵਾਨ ਗੱਭਰੂ ਜੰਗ ਦੇ ਮੈਦਾਨ ਦੇ ਵਿੱਚ ਭੜਥੂ ਮਚਾ ਕੇ ਰੱਖ ਦਿੰਦੇ। ਪਾਤਸ਼ਾਹ, ਕਿਤੇ ਮੈਨੂੰ ਯਾਦ ਕੀਤਾ ਹੁੰਦਾ। ਤੇ ਕਲਗੀਧਰ ਪਾਤਸ਼ਾਹ ਕਹਿੰਦੇ, ਡੱਲਿਆ, ਸਾਡੇ ਸਿੱਖ ਬੜੇ ਬਹਾਦਰੀ ਦੇ ਨਾਲ ਲੜੇ ਜੰਗ ਯੁੱਧਾਂ ਦੇ ਮੈਦਾਨ ਦੇ ਵਿੱਚ। ਤੇ ਡੱਲਾ ਚੌਧਰੀ ਹੋਰ ਹੰਕਾਰ ਦੇ ਨਾਲ ਭਰ ਗਿਆ। ਆਖਦਾ, ਪਾਤਸ਼ਾਹ, ਲੜੇ ਹੋਣਗੇ ਤੁਹਾਡੇ ਸਿੱਖ, ਪਰ ਜਿੰਨਾ ਜ਼ੋਰ, ਜਿੰਨਾ ਬਾਹੂਬਲ ਮੇਰੇ ਜਰਨੈਲਾਂ ਦੇ ਕੋਲ, ਓਨਾ ਤੁਹਾਡੇ ਸਿੱਖਾਂ ਦੇ ਕੋਲ ਨਹੀਂ। ਤਾਂ ਹੀ ਤੁਹਾਡੇ ਚਾਰ ਲਾਲ ਤੁਹਾਡੇ ਕੋਲੋਂ ਖੁੱਸ ਗਏ, ਸ਼ਹੀਦ ਹੋ ਗਏ। ਭਰੇ ਦਰਬਾਰ ਦੇ ਵਿੱਚ ਜਿਸ ਵੇਲੇ ਗੱਲਾਂ ਹੋ ਰਹੀਆਂ ਨੇ, ਉਸ ਵੇਲੇ ਇੱਕ ਸਿੱਖ ਨੇ ਆਣ ਕੇ ਫਤਿਹ ਬੁਲਾਈ ਹੈ। ਲਾਹੌਰ ਤੋਂ ਚੱਲ ਕੇ ਆਇਆ, ਜਿਹਦਾ ਨਾਮ ਭਾਈ ਲਾਲ ਸਿੰਘ, ਹੱਥ ਜੋੜੇ ਹੋਏ ਨੇ, ਕਲਗੀਧਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਇੱਕ ਤੁੱਛ ਜਿਹੀ ਭੇਟਾ ਲੈ ਕੇ ਆਇਆ। ਉਸ ਭੇਟਾ ਦਾ ਨਾਮ ਹੈ ਬੰਦੂਕ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਕਲਗੀਧਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੰਦੂਕ ਰੱਖ ਕੇ ਆਖਦਾ, ਪਾਤਸ਼ਾਹ, ਇਹ ਨਿਮਾਣੇ ਦੀ ਤੁੱਛ ਜਿਹੀ ਭੇਟਾ ਪ੍ਰਵਾਨ ਕਰੋ। ਬਾਣੀ ਫਰਮਾਨ ਕਰਦੀ ਹੈ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਜਿਹੜਾ ਚਿੱਤ ਲਾ ਕੇ ਮਨ ਦੇ ਨਾਲ ਅਰਦਾਸ ਬੇਨਤੀ ਕਰਦਾ ਹੈ, ਉਹ ਹਰ ਕਿਸੇ ਦੀ ਪ੍ਰਵਾਨ ਹੋ ਜਾਂਦੀ ਹੈ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਹੁਣ ਬੰਦੂਕ ਦੀ ਪ੍ਰੇਮ ਭੇਟਾ ਕਲਗੀਧਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਰੱਖੀ ਹੈ। ਕਲਗੀਧਰ ਪਾਤਸ਼ਾਹ ਨੇ ਹੱਥਾਂ ਦੇ ਵਿੱਚ ਬੰਦੂਕ ਚੱਕੀ, ਆਖਦੇ ਨੇ, ਭਾਈ ਲਾਲ ਸਿਆਂ, ਬੰਦੂਕ ਤੇਰੀ ਵਾਹਵਾ ਚੰਗੀ ਲੱਗਦੀ ਹੈ ਦੇਖਣ ਨੂੰ, ਇਹਦੇ ਵਿੱਚ ਕੁਝ ਖਾਸ ਕਿਸਮਾਂ ਲੱਗਦੀਆਂ ਨੇ। ਤੇ ਕਲਗੀਧਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਗਲ ਦੇ ਵਿੱਚ ਪੱਲਾ ਪਾ ਕੇ ਭਾਈ ਲਾਲ ਸਿੰਘ ਆਖਦਾ, ਪਾਤਸ਼ਾਹ, ਇਹ ਬੰਦੂਕ ਦੀਆਂ ਕੇਵਲ ਤੇ ਕੇਵਲ ਕੁਝ ਖਾਸ ਕਿਸਮਾਂ ਨਹੀਂ, ਮੈਂ ਆਪਣਾ ਪੂਰਾ ਇੱਕ ਸਾਲ ਦਾ ਦਸਵੰਧ ਇਹ ਬੰਦੂਕ ਨੂੰ ਬਣਾਉਣ ਉੱਤੇ ਲਾ ਦਿੱਤਾ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਪਾਤਸ਼ਾਹ, ਜਿੱਥੇ ਤੱਕ ਵੀ ਇਹਦੀ ਮਾਰ ਕਰੋਗੇ, ਗੋਲੀ ਸ਼ੂਕਦੀ ਜਾਵੇਗੀ। ਵੱਡੇ ਵੱਡੇ ਬੁਰਜਾਂ ਦੇ ਢੇਰਾਂ ਨੂੰ ਉਡਾ ਕੇ ਰੱਖ ਦੇਵੇ ਮੇਰੀ ਬੰਦੂਕ ਦੀ ਗੋਲੀ, ਤੇ ਨੌਜਵਾਨਾਂ ਦੇ ਸ਼ੇਰਾਂ ਵਰਗੀਆਂ ਛਾਤੀਆਂ ਨੂੰ ਪਾੜ ਕੇ ਬਾਹਰ ਨਿਕਲ ਜਾਂਦੀ ਹੈ। ਤੇ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਜਿਸ ਵੇਲੇ ਬੰਦੂਕ ਦੀਆਂ ਸਿਫਤਾਂ ਕੀਤੀਆਂ, ਕਲਗੀਧਰ ਪਾਤਸ਼ਾਹ ਦੀ ਨਜ਼ਰ ਗੁਜ਼ਰਦੀ, ਗੁਜ਼ਰਦੀ, ਗੁਜ਼ਰਦੀ ਡੱਲੇ ਚੌਧਰੀ ਉੱਤੇ ਗਈ। ਆਖਦੇ ਨੇ, ਡੱਲਿਆ, ਅੱਜ ਮੌਕਾ ਬੜਾ ਚੰਗਾ, ਇਹ ਆਖਦਾ ਮੇਰੀ ਬੰਦੂਕ ਬੜੀ ਚੰਗੀ ਹੈ, ਤੂੰ ਆਖਦਾ ਮੇਰੇ ਜਵਾਨ ਬੜੇ ਚੰਗੇ ਨੇ। ਅੱਜ ਲੱਗਦਾ ਰੱਬ ਨੇ ਐਸਾ ਸਬੱਬ ਬਣਾਇਆ, ਤੇਰੇ ਜਵਾਨਾਂ ਦੀ ਪਰਖ ਕਰ ਲੈਂਦੇ ਆਂ, ਇਹਦੇ ਬੰਦੂਕ ਦੀ ਪਰਖ ਕਰ ਲੈਂਦੇ ਆਂ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਆਓ, ਭਰੇ ਦਰਬਾਰ ਦੇ ਵਿੱਚ ਡੱਲੇ ਚੌਧਰੀ ਨੂੰ ਕਲਗੀਧਰ ਪਾਤਸ਼ਾਹ ਆਪਣੇ ਜਿਵੇਂ ਚੋਣਵੇਂ ਜਰਨੈਲ ਬੁਲਾਉਣ ਵਾਸਤੇ ਆਖਦੇ ਨੇ, ਢਾਡੀ ਕਲਾ ਦੀ ਸਿਰਮੌਰ ਤਰਜ਼ ਅਲਗੋਜ਼ੇ, ਅਲਗੋਜ਼ੇ ਵਾਲੀ ਤਰਜ਼ ਦੇ ਵਿੱਚ ਢਾਡੀ ਸਾਥੀ ਹੈ।
ਉਹ ਬੱਲੇ ਤਾਈਂ ਗੁਰਾਂ ਨੇ ਮੁਖੋਂ ਫਰਮਾਇਆ, ਬੱਲੇ ਤਾਈਂ ਗੁਰਾਂ ਨੇ ਮੁਖੋਂ ਫਰਮਾਇਆ।
ਉਹ ਸਾਡਾ ਇੱਕ ਗੁਰਸਿੱਖ ਹੈ ਬੰਦੂਕ ਲਿਆਇਆ, ਸਾਡਾ ਇੱਕ ਗੁਰਸਿੱਖ ਹੈ ਬੰਦੂਕ ਲਿਆਇਆ, ਸਾਡਾ ਇੱਕ ਗੁਰਸਿੱਖ ਹੈ ਬੰਦੂਕ ਲਿਆਇਆ।
ਇਸ ਬੰਦੂਕ ਨੂੰ ਉਸਨੇ ਸ਼ੌਕ ਨਾਲ ਬਣਾਇਆ, ਇਸ ਬੰਦੂਕ ਨੂੰ ਉਸਨੇ ਸ਼ੌਕ ਨਾਲ ਬਣਾਇਆ।
ਉਹ ਕਿਉਂ ਨਾ ਇਸ ਨੂੰ ਅੱਜ ਹੀ ਜਾਵੇ ਅਜ਼ਮਾਇਆ, ਕਿਉਂ ਨਾ ਇਸ ਨੂੰ ਅੱਜ ਹੀ ਜਾਵੇ ਅਜ਼ਮਾਇਆ, ਕਿਉਂ ਨਾ ਇਸ ਅੱਜ ਹੀ ਜਾਵੇ ਅਜਮਾਇਆ।
ਉਹ ਕੋਈ ਆਪਣਾ ਸੂਰਮਾ ਜੋ ਮਾਂ ਦਾ ਜਾਇਆ, ਉਹ ਕੋਈ ਆਪਣਾ ਸੂਰਮਾ ਜੋ ਮਾਂ ਦਾ ਜਾਇਆ।
ਉਹ ਜਾਊ ਨਿਸ਼ਾਨਾ ਉਸ ਦੀ ਹਿੱਕ ਦੇ ਵਿੱਚ ਲਗਾਇਆ। ਜਾਊ ਨਿਸ਼ਾਨਾ ਉਸ ਦੀ ਹਿੱਕ ਦੇ ਵਿੱਚ ਲਗਾਇਆ। ਜਾਊ ਨਿਸ਼ਾਨਾ ਉਸ ਦੀ ਹਿੱਕ ਦੇ ਵਿੱਚ ਲਗਾਇਆ।
ਉਹ ਜਿਹਨੇ ਨਿਸ਼ਾਨਾ ਗੋਲੀ ਦਾ ਜਿਹਨੇ ਨਿਸ਼ਾਨਾ ਗੋਲੀ ਦਾ ਆਪਣੀ ਹਿੱਕ ਵਿੱਚ ਖਾਇਆ, ਜਿਹਨੇ ਨਿਸ਼ਾਨਾ ਗੋਲੀ ਦਾ ਆਪਣੀ ਹਿੱਕ ਵਿੱਚ ਖਾਇਆ।
ਉਹ ਧਨ ਦੌਲਤ ਦੇ ਨਾਲ, ਧਨ ਦੌਲਤ ਦੇ ਨਾਲ ਇਸ ਨੂੰ ਜਾਊ ਰਜਾਇਆ। ਧਨ ਦੌਲਤ ਦੇ ਨਾਲ ਇਸ ਨੂੰ ਜਾਊ ਰਜਾਇਆ।
ਸਿਰੇ।
ਲੱਖ ਸੂਰੇ ਪਰਖੀਏ, ਅੱਜ ਸਮਾਂ ਹੈ ਆਇਆ। ਸਿਰ ਲੱਖ ਸੂਰੇ ਪਰਖੀਏ, ਅੱਜ ਸਮਾਂ ਹੈ ਆਇਆ। ਇਹ ਗੱਲ ਸੁਣ ਕੇ ਮਦਨ ਸਿੰਘਾ ਡੱਲਾ ਘਬਰਾਇਆ। ਇਹ ਗੱਲ ਸੁਣ ਕੇ ਮਦਨ ਸਿੰਘਾ ਡੱਲਾ ਘਬਰਾਇਆ। ਇਹ ਗੱਲ ਸੁਣ ਕੇ ਮਦਨ ਸਿੰਘਾ ਡੱਲਾ ਘਬਰਾਇਆ, ਡੱਲਾ ਘਬਰਾਇਆ, ਡੱਲਾ ਘਬਰਾਇਆ। ਓ ਹੋ ਹੋ।
ਘੜੇ ਨੂੰ ਵੱਟਾ, ਮਰਦ ਨੂੰ ਤਾਨਾ ਤੇ ਲੱਕੜ ਨੂੰ ਫਾਨਾ, ਦੋ ਫਾੜ ਕਰਕੇ ਰੱਖ ਦਿੰਦੇ ਨੇ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਡੱਲਾ ਚੌਧਰੀ ਭਰੇ ਦਰਬਾਰ ਦੇ ਵਿੱਚ ਖੜ੍ਹਾ ਹੈ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਡੱਲਿਆ, ਜਾ ਆਪਣਾ ਚੋਣਵਾਂ ਜਰਨੈਲ ਬੁਲਾ ਕੇ ਲੈ ਕੇ ਆ, ਜਿਹਦੀ ਹਿੱਕ ਦੇ ਵਿੱਚ ਰਫਲ ਦੀ ਗੋਲੀ ਦਾ ਨਿਸ਼ਾਨਾ ਮਾਰ ਕੇ ਪਰਖੀਏ। ਸੰਗਤਾਂ ਵੱਲੋਂ ਬਹੁਤ ਸਾਰਾ ਮਾਣ ਤੇ ਸਤਿਕਾਰ।